ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke botique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ, ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਰਦੇ ਹਾਂ ਜੀ ਵੀਡੀਓ ਸ਼ੁਰੂ। ਅੱਜ ਆਪਾਂ ਕਰਾਂਗੇ ਜੀ ਅਫ਼ਗ਼ਾਨੀ ਸਲਵਾਰ ਦੀ ਕਾਟਿੰਗ।
ਆਹ ਦੇਖੋ ਜੀ, ਆਪਾਂ ਮੂਰੀ ਲੰਬਾਈ ਤਿਆਰ ਕਰਨੀ ਆ ਆਪਾਂ ਨੇ ਛੱਤੀ ਇੰਚ। ਇਹ ਆਪਾਂ ਸਾਢੇ ਪੈਂਤੀ ਇੰਚ ਲੈ ਲਾਂਗੇ ਜੀ। ਦੋ ਇੰਚ ਆਪਾਂ ਲਾਸਟਿਕ ਪਾਵਾਂਗੇ, ਉਹਦਾ ਲੈ ਲਾਂਗੇ ਜੀ। ਇਸੇ ਤਰ੍ਹਾਂ ਆਪਾਂ ਇੱਧਰ ਨਿਸ਼ਾਨੀ ਲਾ ਲਾਂਗੇ। ਠੀਕ ਹੈ ਜੀ। ਜਿੱਥੇ ਆਪਾਂ ਬੈਲਟ ਪਾਉਣੀ ਹੈ ਉਸ ਨੂੰ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ। ਆਪਾਂ ਉੱਪਰੋਂ ਜਿੰਨਾ ਹੁਣ ਆਪਾਂ ਨੇ ਆਸਣ ਰੱਖਣਾ ਹੁੰਦਾ ਉੱਪਰਲਾ ਜਗ੍ਹਾ ਨਾ ਜੀ ਬੈਲਟ ਵਾਲਾ, ਉਹ ਆਪਾਂ ਇਹਦਾ ਛੱਬੀ ਇੰਚ ਰੱਖਾਂਗੇ। ਆਸਣ ਆਪਾਂ ਚੌਦਾਂ ਇੰਚ ਤਿਆਰ ਕਰਨਾ ਹੈ ਜੀ। ਦੋ ਇੰਚ ਤਾਂ ਆਪਾਂ ਨੇਫਾ ਮੋੜਾਂਗੇ, ਬੈਲਟ ਪਾਵਾਂਗੇ ਪਲਾਸਟਿਕ। ਬਾਰਾਂ ਇੰਚ ਆਪਣਾ ਆਸਣ ਤਿਆਰ ਹੈ ਜੂਗਾ ਜੀ। ਨੀਚੇ ਆਪਾਂ ਮੂਰੀ ਰੱਖਣੀ ਹੈ ਜੀ, ਛੱਬੀ ਇੰਚ ਰੱਖਾਂਗੇ ਜੀ। ਮੂਰੀ ਆਪਾਂ ਛੱਬੀ ਇੰਚ ਰੱਖਾਂਗੇ। ਇਹ ਆਪਾਂ ਫੋਲਡ ਕੀਤਾ ਹੋਇਆ ਜੀ, ਇਧਰੋਂ ਆਪਣੀਆਂ ਇਹ ਚਾਰ ਤਹਾਂ ਹੋ ਗਈਆਂ ਜੀ, ਇਧਰਲਾ ਆਪਣਾ ਗੁੰਮ ਪਾਸਾ ਹੋ ਗਿਆ। ਠੀਕ ਹੈ ਜੀ। ਇਹ ਆਪਾਂ ਨੇ ਮੂਰੀ ਕਰਨੀ ਹੈ ਛੇ ਇੰਚ ਤਿਆਰ, ਅੱਧਾ ਅੱਧਾ ਇੰਚ ਆਪਣਾ ਸਿਲਾਈ ਦਾ ਹੋ ਜਾਊਗਾ ਜੀ। ਬਾਕੀ ਦਾ ਕੱਪੜਾ ਆਪਾਂ ਨੇ ਬਲਾਂ 'ਚ ਫੋਲਡ ਕਰ ਦੇਣਾ ਹੈ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਮਿਲਾ ਦਾਂਗੇ, ਮਾਸ ਲਾਂਗੇ। ਠੀਕ ਹੈ, ਹੁਣ ਆਪਾਂ ਇਹਦੀ ਕਟਿੰਗ ਕਰ ਦਿੰਦੇ ਹਾਂ। ਠੀਕ ਹੈ, ਠੀਕ ਹੈ। ਇਹ ਬਿਲਕੁਲ ਸੌਖਾ ਤਰੀਕਾ ਹੈ ਜੀ। ਆ ਦੇਖੋ ਜੀ, ਸਲਵਾਰ ਦੀ ਕਾਟਿੰਗ ਹੋ ਗਈ ਹੈ ਜੀ। ਫਿਰ ਆਪਾਂ ਸਿਲਾਈ ਕਰਕੇ ਤੁਹਾਨੂੰ ਸਾਰੀ ਰੈਡੀ ਹੋਈ ਦਿਖਾਵਾਂਗੇ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.